ਮੈਂ ਸ਼ਮਸ਼ੇਰ ਬਹਾਦਰ ਸਿੰਘ, ਪਾਸਪੋਰਟ ਅਫਸਰ, ਪਾਸਪੋਰਟ ਆਫਿਸ ਅੰਮ੍ਰਿਤਸਰ। ਅੱਜ ਦਾ ਸਾਡਾ ਮਕਸਦ ਪ੍ਰੈਸ ਮੀਡੀਆ ਜਿੰਨੇ ਵੀ ਭਰਾ ਹੈ, ਉਹਨਾਂ ਨੂੰ ਇੱਥੇ ਬੁਲਾਉਣ ਦਾ ਇਹੀ ਹੈ ਕਿ ਅੱਜ ਕੱਲ੍ਹ ਅਸੀਂ ਇਹ ਦੇਖਿਆ ਕਿ ਪਬਲਿਕ ਨੂੰ ਤਤਕਾਲ ਦੀ ਅਪਾਇੰਟਮੈਂਟ ਲੈਣ ਦੇ ਵਿੱਚ ਬੜੀ ਦਿੱਕਤ ਆ ਰਹੀ ਹੈ, ਕਿਉਂਕਿ ਤਤਕਾਲ ਦੀ ਅਪਾਇੰਟਮੈਂਟ ਜਿਹੜੀ ਹੈ 2 ਮਹੀਨੇ ਦੀ ਵੇਟਿੰਗ ਲਿਸਟ ਚੱਲ ਰਹੀ ਹੈ ਔਰ ਜਿਹੜੀ ਨਾਰਮਲ ਅਪਾਇੰਟਮੈਂਟ ਹੈ, ਉਹਦੀ 3 ਮਹੀਨੇ ਦੀ ਵੇਟਿੰਗ ਚੱਲ ਰਹੀ ਹੈ। ਅਸੀਂ ਇਹ ਦੇਖਿਆ ਕਿ ਜਿਹੜੇ ਬੰਦਿਆਂ ਨੂੰ ਤਤਕਾਲ ਦੇ ਵਿੱਚ ਅਪਾਇੰਟਮੈਂਟ ਲੈਣ ਦੀ ਜ਼ਰੂਰਤ ਨਹੀਂ ਗੀ, ਉਹਨਾਂ ਨੂੰ ਚਾਹੀਦਾ ਨਾਰਮਲ ਕੈਟਾਗਰੀ ਦੇ ਪਾਸਪੋਰਟ ਅਪਲਾਈ ਕਰਨਾ, ਪਰ ਉਹ ਵੀ ਤਤਕਾਲ ਦੇ ਵਿੱਚ ਅਪਾਇੰਟਮੈਂਟ ਲੈ ਕੇ ਆ ਜਾਂਦੇ ਆ ਔਰ ਤਤਕਾਲ ਵਾਲੇ ਜਿਸ ਬੰਦੇ ਨੂੰ ਅਪਾਇੰਟਮੈਂਟ ਦੀ ਜ਼ਰੂਰਤ ਹੁੰਦੀ, ਉਹਦੀ ਜ਼ਰੂਰਤ ਪੂਰੀ ਨਹੀਂ ਹੋ ਸਕਦੀ ਜਦ ਤੱਕ ਉਹ ਜਿਹੜਾ ਸਲੋਟ ਖਾਲੀ ਨਾ ਹੋਵੇ। ਸਾਡੀ ਕੋਸ਼ਿਸ਼ ਇਹੀ ਆ ਕਿ ਅਸੀਂ ਵੱਧ ਤੋਂ ਵੱਧ ਪ੍ਰੈਸ ਮੀਡੀਆ ਰਾਹੀਂ ਸਾਰੇ ਆਈ ਆਪਣੇ ਭੈਣਾਂ ਭਰਾਵਾਂ ਨੂੰ ਇਹ ਚੀਜ਼ ਸਮਝਾ ਸਕੀਏ ਕਿ ਤਤਕਾਲ ਦੇ ਵਿੱਚ ਅਪਾਇੰਟਮੈਂਟ ਲੈਣ ਲਈ ਜਿਹੜੇ ਤਿੰਨ ਡਾਕੂਮੈਂਟ ਜ਼ਰੂਰੀ ਹੁੰਦੇ ਆ, ਕਿਉਂਕਿ ਤਤਕਾਲ ਵਿੱਚ ਉਹੀ ਬੰਦਾ ਅਪਾਇੰਟਮੈਂਟ ਲੈਣੀ ਚਾਹੁੰਦਾ ਜਿਹਨੂੰ ਬਹੁਤ ਅਰਜੈਂਸੀ ਹੈ। ਮੰਨ ਲਓ ਕੋਈ ਬੰਦਾ ਬਿਮਾਰ ਆ, ਉਹਨੇ ਬਾਹਰ ਜਾ ਕੇ ਇਲਾਜ ਕਰਾਉਣਾ, ਕਿਸੇ ਦਾ ਕੋਈ ਬਿਜ਼ਨਸ ਪੁਆਇੰਟ ਆਫ ਵਿਊ ਨਾਲ ਬਾਹਰ ਜਾਣਾ ਚਾਹੁੰਦਾ, ਜਾਂ ਹੋਰ ਵੀ ਅਗਲੇ ਦੀ ਕੋਈ ਡਿਫਰੈਂਟ ਟਾਈਪ ਆਫ ਅਰਜੈਂਸੀ ਹੋ ਸਕਦੀ ਹੈ। ਪਰ ਅਸੀਂ ਇਹ ਦੇਖਿਆ ਕਿ ਐਪਲੀਕੈਂਟ ਜਿਹੜਾ ਨਾਰਮਲ ਕੋਈ ਤਤਕਾਲ ਕੈਟਾਗਰੀ 'ਚ ਅਪਾਇੰਟਮੈਂਟ ਲੈ ਲੈਂਦਾ, ਜਦੋਂ ਸਾਡੇ ਕੋਲ ਪਾਸਪੋਰਟ ਸੇਵਾ ਕੇਂਦਰ ਵਿੱਚ ਆਉਂਦਾ ਤੇ ਉਹਦੇ ਕੋਲ ਤਤਕਾਲ ਦੇ ਅਪਲਾਈ ਕਰਨ ਵਾਸਤੇ ਪ੍ਰੋਪਰ ਡਾਕੂਮੈਂਟ ਨਹੀਂ ਹੁੰਦੇ। ਉਹ ਫਿਰ ਕੋਸ਼ਿਸ਼ ਇਹੀ ਕਰਦਾ ਕਿ ਚਲੋ ਸਾਡੀ ਨਾਰਮਲ ਵਿੱਚ ਕੰਸੀਡਰ ਕਰ ਲਈ ਜਾਏ। ਤਤਕਾਲ ਟੂ ਨਾਰਮਲ ਕੰਸੀਡਰ ਕਰਨ ਵਾਸਤੇ ਜਿਹੜਾ ਬੰਦੇ ਤਤਕਾਲ 'ਚ ਅਰਜੈਂਟ ਪਾਸਪੋਰਟ ਲੈਣਾ ਚਾਹੁੰਦਾ, ਉਹ ਵਾਂਝਾ ਰਹਿ ਜਾਂਦਾ ਉਹ ਸਹੂਲਤ ਲੈਣ ਲਈ। ਅਸੀਂ ਪ੍ਰੈਸ ਰਿਲੀਜ਼ ਰਾਹੀਂ ਇਹੀ ਦੱਸਣਾ ਚਾਹੁੰਦੇ ਹਾਂ ਕਿ ਜਿਸ ਬੰਦੇ ਨੇ ਵੀ ਅਪਾਇੰਟਮੈਂਟ ਲੈਣੀ ਤਤਕਾਲ ਦੀ, ਉਸ ਦੇ ਵਾਸਤੇ ਸਾਡੀ ਮਿਨਿਸਟਰੀ ਬਹੁਤ ਹੀ ਸੀਰੀਅਸਲੀ ਸੋਚ ਰਹੀ ਹੈ, ਕਿਉਂਕਿ ਤਤਕਾਲ ਅਪਾਇੰਟਮੈਂਟ ਅਗਰ 2 ਮਹੀਨੇ ਦੀ ਮਿਲੇਗੀ, ਜਿਸ ਬੰਦੇ ਨੂੰ ਅੱਜ ਪਾਸਪੋਰਟ ਚਾਹੀਦਾ ਤਤਕਾਲ ਦੇ ਵਿੱਚ, ਉਹਦਾ ਮਕਸਦ ਪੂਰਾ ਨਹੀਂ ਹੋ ਰਿਹਾ। ਔਰ ਉਸ ਮਕਸਦ ਨੂੰ ਹੱਲ ਕਰਨ ਦੇ ਲਈ ਪਬਲਿਕ ਦੀ ਗ੍ਰੀਵਾਂਸ ਨੂੰ ਧਿਆਨ 'ਚ ਰੱਖਦੇ ਹੋਏ ਸਾਡੀ ਮਿਨਿਸਟਰੀ ਨੇ ਇਹ ਸੋਚਿਆ ਕਿ ਕਿਉਂ ਨਾ ਅਸੀਂ ਛੁੱਟੀ ਵਾਲੇ ਦਿਨ ਆ ਕੇ, ਸੈਚਰਡੇ ਵਾਲੇ ਦਿਨ ਆ ਕੇ ਆਲ ਇੰਡੀਆ ਲੈਵਲ ਤੇ ਇਹ ਜਿਹੜਾ ਤਤਕਾਲ ਦਾ ਲੇਟ ਮਿਲਣ ਦਾ ਕਾਰਨ ਹੈ, ਉਹਨੂੰ ਘੱਟ ਕੀਤਾ ਜਾਵੇ। ਪਬਲਿਕ ਦੀ ਸਹੂਲਤ ਵਾਸਤੇ 3 ਦਸੰਬਰ ਨੂੰ ਸੈਚਰਡੇ ਵਾਲੇ ਦਿਨ ਆ ਕੇ ਅਸੀਂ ਉਹ ਜ਼ਰੂਰਤ, ਉਹਨਾਂ ਦੀ ਜਿਹੜੀ ਸਹੂਲਤ ਹੈ, ਉਹ ਦੇਣ ਵਾਸਤੇ ਪੂਰਾ ਸਟਾਫ ਆਲ ਇੰਡੀਆ ਲੈਵਲ ਤੇ ਕੰਮ ਕਰੇਗਾ।
ਤੈਨੂੰ ਸਰ ਕੱਲਾ ਤਤਕਾਲ ਦੇ ਐਪਲੀਕੈਂਟਸ?
ਨਹੀਂ, ਇਕੱਲੀ ਤਤਕਾਲ ਹੀ ਨਹੀਂ। ਤਤਕਾਲ ਤਾਂ ਸਾਡਾ ਮੇਨ ਮਕਸਦ ਇਹੀ ਹੈ ਕਿ ਤਤਕਾਲ ਜਿਹਨੂੰ ਅਰਜੈਂਟ ਪਾਸਪੋਰਟ ਚਾਹੀਦਾ, ਉਹਦੀ ਜ਼ਰੂਰਤ ਪੂਰੀ ਹੋ ਜਾਏ। ਉਹ ਜਿਹੜਾ ਸਲੋਟ 2 ਮਹੀਨੇ ਦਾ ਚੱਲ ਰਿਹਾ, ਉਹ ਹੌਲੀ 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 ਘੱਟੋ ਘੱਟ 3-4 ਦਿਨ ਜਾਂ 5 ਦਿਨ ਦਾ ਚਲੋ ਹੋ ਜਾਏ, ਤਾਂ ਜੋ ਬੰਦੇ ਨੂੰ ਇਹ ਲੱਗੇ ਵੀ ਠੀਕ ਹੈ, ਮੈਨੂੰ ਅਰਜੈਂਟ ਪਾਸਪੋਰਟ ਚਾਹੀਦਾ ਔਰ ਹਫ਼ਤੇ ਤੱਕ ਮਿਲ ਜਾਏਗਾ।
ਮੌਜੂਦਾ ਮਤਲਬ ਪੋਜੀਸ਼ਨ ਕੀ ਹੈ? ਕਿੰਨੇ ਨਾਰਮਲ ਐਪਲੀਕੈਂਟਸ ਨੇ ਡੇਲੀ ਦੇ, ਕਿੰਨੇ ਤਤਕਾਲ ਦੇ ਨੇ ਤੇ ਕਿੰਨੀ ਦੇਰ ਬਾਅਦ ਇਹਨਾਂ ਦੀ ਅਪਾਇੰਟਮੈਂਟ ਆ ਰਹੀ ਹੈ?
ਦੇਖੋ, 1200, 1305 ਟੋਟਲ ਅਪਾਇੰਟਮੈਂਟ ਰਿਲੀਜ਼ ਹੋ ਰਹੀ ਹੈ ਅੱਜ ਕੱਲ੍ਹ 75 ਅਪਾਇੰਟਮੈਂਟ ਜਿਹੜੀ ਆ ਪੋਸਟ ਆਫਿਸ ਪਾਸਪੋਰਟ ਸੇਵਾ ਕੇਂਦਰ ਫਿਰੋਜ਼ਪੁਰ ਲਈ ਹੋ ਰਹੀ ਹੈ। ਉਹਦੇ ਵਿੱਚੋਂ 15 ਜਿਹੜੇ ਕੇਸਸ ਆ ਉਹ PCC ਦੇ ਆ ਔਰ ਜਿਹੜੇ 60 ਕੇਸ ਉਹ ਨਾਰਮਲ ਹੈ ਪੋਸਟ ਆਫਿਸ ਪਾਸਪੋਰਟ ਸੇਵਾ ਕੇਂਦਰ ਫਿਰੋਜ਼ਪੁਰ ਦੇ ਵਿੱਚ। ਪਾਸਪੋਰਟ ਸੇਵਾ ਕੇਂਦਰ ਦੇ ਵਿੱਚ 150 ਕੇਸ PCC ਦਾ, 50 ਕੇਸ ਤਤਕਾਲ ਦੇ ਔਰ ਬਾਕੀ ਦੇ ਜਿਹੜੇ ਨਾਰਮਲ ਕੇਸ ਨੇ। ਸਾਡੀ ਕੋਸ਼ਿਸ਼ ਇਹ ਹੈ ਕਿ ਅਸੀਂ ਵੱਧ ਤੋਂ ਵੱਧ ਤਤਕਾਲ ਕੇਸ ਸੈਚਰਡੇ ਜਿਹੜਾ ਹੁਣ ਅਸੀਂ ਓਪਨ ਕਰ ਰਹੇ ਹਾਂ, ਵੀ ਵੱਧ ਤੋਂ ਵੱਧ ਉਹ ਕੇਸ ਜਿਹੜੇ ਤਤਕਾਲ ਦੇ ਅਸੀਂ ਕੰਸੀਡਰ ਕਰੀਏ। ਲੇਕਿਨ ਇਕੱਲੇ ਤਤਕਾਲ ਦੇ ਨਹੀਂ, ਨਾਲ ਅਸੀਂ ਨਾਰਮਲ ਦੀ ਅਪਾਇੰਟਮੈਂਟ ਵੀ ਥੋੜ੍ਹੀ ਜਿਹੀ ਰਿਲੀਜ਼ ਕਰ ਰਹੇ ਹਾਂ। ਇੱਕ ਅਸੀਂ ਰੇਸ਼ੋ ਰੱਖੀ ਹੈ 70% ਔਰ 30%। 70% ਅਸੀਂ ਜਿਹੜੇ ਨਾਰਮਲ, ਜਿਹੜੇ ਤਤਕਾਲ ਦੇ ਕੇਸ ਆ, ਉਹ ਅਸੀਂ ਕੰਸੀਡਰ ਕਰਾਂਗੇ, ਕਿਉਂਕਿ ਤਤਕਾਲ ਵਾਲੇ ਜਿਹੜੇ ਐਪਲੀਕੈਂਟ ਆ, ਬਹੁਤ ਹੀ ਉਹ ਇਸ ਸਹੂਲਤ ਲੈਣ ਤੋਂ ਵਾਂਝੇ ਰਹਿ ਰਹੇ ਆ। ਲੇਕਿਨ ਸਾਡੀ ਕੋਸ਼ਿਸ਼ ਇਹ ਹੈ ਕਿ ਉਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ 70% ਰਿਲੀਜ਼ ਕਰਕੇ ਅਪਾਇੰਟਮੈਂਟ ਉਹਨਾਂ ਨੂੰ ਸਹੂਲਤ ਦਿੱਤੀ ਜਾਵੇ। ਉਹਦੇ ਨਾਲ ਨਾਲ 30% ਜਿਹੜੀ ਆ ਨਾਰਮਲ ਅਸੀਂ ਕੈਟਾਗਰੀ ਦੀ ਵੀ ਅਪਾਇੰਟਮੈਂਟ ਰਿਲੀਜ਼ ਕਰ ਰਹੇ ਹਾਂ, ਤਾਂ ਜੋ ਨਾਰਮਲ ਬੰਦਾ ਵੀ ਜਿਹਨੂੰ ਕੋਈ ਜ਼ਰੂਰਤ ਆ ਉਹ ਲੈ ਸਕੇ।
ਸਰ, ਜਿਹੜਾ ਟਾਈਮ ਲੱਗ ਰਿਹਾ, ਜਿਵੇਂ ਇਹਦਾ ਐਨਾਲਿਸਿਸ ਕਿਹਦੇ ਬਿਹਾਫ ਤੇ ਕੀਤਾ ਜਾਏਗਾ? ਕਿਉਂਕਿ ਤੁਸੀਂ ਕਿਹਾ ਕਿ ਲੋਕ ਤਤਕਾਲ ਦੇ ਵਿੱਚ ਹੀ ਅਪਲਾਈ ਕਰ ਰਹੇ ਨੇ, ਜਿਨ੍ਹਾਂ ਨੂੰ ਰੈਗੂਲਰ ਵੀ ਚਾਹੀਦਾ ਹੈ ਕਿ ਟਾਈਮ ਘੱਟ ਲੱਗੇ, ਤੇ ਉਹ ਕਿਹੜੇ ਡਾਕੂਮੈਂਟਸ ਨੇ ਜਿਨ੍ਹਾਂ ਦੇ ਐਨਾਲਿਸਿਸ ਕਰਕੇ ਉਹਨਾਂ ਨੂੰ ਤਤਕਾਲ 'ਚ ਅਪਾਇੰਟਮੈਂਟ ਦਿੱਤੀ ਜਾਏਗੀ ਤੇ ਜਿਹੜਾ ਉਹਨਾਂ ਦਾ ਪਾਸਪੋਰਟ ਹੈ ਉਸ ਬਿਹਾਫ ਤੇ ਅਪਲਾਈ ਹੋਏਗਾ?
ਸਪੋਜ਼ ਮੈਂ ਅੱਜ ਪਾਸਪੋਰਟ ਬਣਾਉਣਾ ਚਾਹੁੰਦਾ ਜਾਂ ਐਪਲੀਕੈਂਟ ਕੋਈ ਵੀ ਆ, ਅੱਜ ਕੱਲ੍ਹ ਤੁਹਾਨੂੰ ਪਤਾ ਹਰ ਬੰਦਾ ਜਿਹੜਾ ਸਟੂਡੈਂਟ ਹੈ ਉਹ ਪਲੱਸ 2 ਕਰਨ ਤੋਂ ਬਾਅਦ ਕਹਿੰਦਾ ਜੀ ਮੈਂ ਆਈਲੈਟਸ ਕਰਨੀ ਔਰ ਬਾਹਰ ਜਾਣਾ। ਔਰ ਕਰੋਨਾ ਤੋਂ ਬਾਅਦ ਇਹ ਡਿਮਾਂਡ ਬਹੁਤ ਜ਼ਿਆਦਾ ਵੱਧ ਗਈ, ਕਿਉਂਕਿ ਐਮਬੈਸੀਆਂ ਵਿੱਚ ਵੀ ਪਹਿਲਾਂ ਕੰਮ ਰੁਕਿਆ ਹੋਇਆ ਸੀ, ਹੁਣ ਸ਼ੁਰੂ ਹੋ ਗਿਆ। ਐਪਲੀਕੈਂਟ ਇਹੀ ਸੋਚਦਾ ਕਿ ਮੈਂ ਵੱਧ ਤੋਂ ਵੱਧ ਜਿੰਨੇ ਵੀ ਜਲਦੀ ਹੋ ਸਕੇ ਪਾਸਪੋਰਟ ਲੈ ਕੇ ਤੇ ਬਾਹਰ ਜਾਣ ਦੀ ਕੋਸ਼ਿਸ਼ ਕਰਾਂ। ਉਹਦੇ ਵਿੱਚ ਕੀ ਹੈ, ਉਹਦੀ ਕੋਸ਼ਿਸ਼ ਦੇ ਵਿੱਚ ਇਹ ਹੁੰਦਾ ਕਿ ਉਹਨੂੰ ਇਹ ਨਹੀਂ ਪਤਾ ਕਿ ਤਤਕਾਲ ਔਰ ਨਾਰਮਲ ਕੈਟਾਗਰੀ 'ਚ ਫਰਕ ਕੀ ਹੈ। ਨਾਰਮਲ ਕੈਟਾਗਰੀ ਦੇ ਵਿੱਚ ਸਾਡੇ ਜਿਹੜਾ ਸਲੋਟ ਆ ਉਹ 3 ਮਹੀਨੇ ਦਾ ਫਿਲ। ਜਦੋਂ ਬੰਦਾ ਨਾਰਮਲ ਕੈਟਾਗਰੀ ਦੇ ਵਿੱਚ ਅਪਲਾਈ ਕਰਨ ਲਈ ਜਾਂਦਾ ਤਾਂ ਉਹ ਕਹਿੰਦਾ ਮੈਨੂੰ ਤਾਂ 3 ਮਹੀਨੇ ਲੱਗ ਰਹੇ ਆ। ਉਹ ਫਿਰ ਜਦੋਂ ਦੇਖਦਾ ਕਿ ਤਤਕਾਲ ਕੈਟਾਗਰੀ 'ਚ 2 ਮਹੀਨੇ ਦਾ ਕੰਮ ਟਾਈਮ ਲੱਗ ਰਿਹਾ, ਉਹ ਤਤਕਾਲ ਕੈਟਾਗਰੀ 'ਚ ਆਪਣਾ ਜਿਹੜੀ ਅਪਾਇੰਟਮੈਂਟ ਲੈ ਲੈਂਦਾ। ਪਰ ਉਹਨੂੰ ਜ਼ਰੂਰੀ ਨਹੀਂ ਚਾਹੀਦਾ ਪਾਸਪੋਰਟ। ਉਹ ਸਿਰਫ ਇੱਕ ਨਾਰਮਲ ਲੋਕਾਂ ਦੀ ਦੇਖੋ ਦੇਖੀ ਵੀ ਉਹਨੇ ਪਾਸਪੋਰਟ ਬਣਾ ਲਿਆ, ਮੈਂ ਵੀ ਬਣਾ ਲਵਾਂ, ਹੈ ਨਾ। ਉਹ ਜਿਹੜੀ ਤਤਕਾਲ ਦੇ ਵਿੱਚ ਜਦੋਂ ਅਪਾਇੰਟਮੈਂਟ ਲੈ ਕੇ ਆਉਂਦਾ ਤਾਂ ਉਹਦੇ ਕੋਲ ਤਤਕਾਲ ਦੇ ਡਾਕੂਮੈਂਟ ਨਹੀਂ ਹੁੰਦੇ। ਚਾਹੀਦਾ ਤਾਂ ਉਹਨੂੰ ਇਹੀ ਹੈ ਕਿ ਨਾਰਮਲ ਕੈਟਾਗਰੀ 'ਚ ਲਵੇ, ਕਿਉਂਕਿ ਉਹਦੇ ਕੋਲ ਡਾਕੂਮੈਂਟ ਜਿਹੜੇ ਤਤਕਾਲ ਦੇ ਵਿੱਚ ਪਾਸਪੋਰਟ ਲੈਣ ਲਈ ਹੁਣ ਪੂਰੇ ਪੂਰੇ ਨਹੀਂ ਹੁੰਦੇ।
ਤਤਕਾਲ ਲਈ ਤੁਸੀਂ ਐਲੀਜੀਬਲ ਕਿਹਨੂੰ ਮੰਨਦੇ, ਕਿਹੜੇ ਹਾਲਾਤ ਵਿੱਚ ਤਤਕਾਲ?
ਕਿਹੜੇ documents?
ਦੇਖੋ, ਤਤਕਾਲ ਜਿਹੜਾ ਪਾਸਪੋਰਟ ਆ, ਕੋਈ ਵੀ ਬੰਦਾ ਲੈ ਸਕਦਾ। ਇਹ ਜ਼ਰੂਰੀ ਨਹੀਂ ਕਿ ਜਿਹਨੂੰ ਕੋਈ ਜ਼ਿਆਦਾ ਅਰਜੈਂਸੀ ਉਹੀ ਲਵੇ, ਕੋਈ ਵੀ ਲੈ ਸਕਦਾ। ਪਰ ਤਤਕਾਲ ਦੇ ਡਾਕੂਮੈਂਟ ਪ੍ਰੋਪਰ ਉਹਨੂੰ ਦੇਣੇ ਪੈਣਗੇ। ਕੋਈ ਵੀ ਤਿੰਨ ਫੋਟੋ ਵਾਲੇ ਆਈਡੀ ਪ੍ਰੂਫ ਹੋਣ ਜਿਹੜੇ ਕਿ ਆਨਲਾਈਨ ਵੈਰੀਫਾਈ ਹੋ ਸਕਦੇ ਹੋਣ, ਔਰ ਉਹੀ ਬੰਦਾ ਤਤਕਾਲ 'ਚ ਅਪਲਾਈ ਕਰ ਸਕਦਾ। ਕਈਆਂ ਦੇ ਕੋਲ ਆਧਾਰ ਕਾਰਡ ਹੁੰਦਾ, ਹੋਰ ਡਾਕੂਮੈਂਟ ਨਹੀਂ ਹੁੰਦੇ। ਕਈਆਂ ਕੋਲ ਆਧਾਰ ਕਾਰਡ ਹੁੰਦਾ, ਪੈਨ ਕਾਰਡ ਹੁੰਦਾ, ਪਰ ਹੋਰ ਕੋਈ ਡਾਕੂਮੈਂਟ ਨਹੀਂ ਹੁੰਦਾ। ਤਤਕਾਲ ਦੇ ਵਿੱਚ ਲੈਣ ਲਈ ਤਿੰਨ ਡਾਕੂਮੈਂਟ ਦਾ ਹੋਣਾ ਬਹੁਤ ਜ਼ਰੂਰੀ ਹੈ।
ਜਿਹੜੇ ਬਾਜ਼ਾਰਾਂ 'ਚ
ਜਿੱਦਾਂ ਤਤਕਾਲ ਦੇ ਵਿੱਚ ਆਧਾਰ ਕਾਰਡ ਹੋ ਗਿਆ, ਪੈਨ ਕਾਰਡ ਹੋ ਗਿਆ, ਵੋਟਰ ਕਾਰਡ ਹੋ ਗਿਆ, ਡਰਾਈਵਿੰਗ ਲਾਇਸੈਂਸ ਹੋ ਗਿਆ, ਠੀਕ ਹੈ ਨੀ, ਹੋਰ ਉਹਦਾ ਕੋਈ ਰੈਜ਼ੀਡੈਂਸ ਸਰਟੀਫਿਕੇਟ ਕਿਸੇ ਤਹਿਸੀਲਦਾਰ ਤੋਂ ਜਾਰੀ ਹੋ ਗਿਆ, ਕੋਈ ਉਹਦਾ ਪੈਨਸ਼ਨ ਦਾ ਕੋਈ ਹੋ ਗਿਆ ਪੇਪਰ, ਹੈ ਨਾ। ਜੇ ਤੋਂ ਇਹ ਲੱਗੇ ਵੀ ਠੀਕ ਹੈ, ਬੰਦਾ ਜੈਨੂਅਨ ਔਰ ਇਹਦੇ ਕੋਲ ਪ੍ਰੋਪਰ ਡਾਕੂਮੈਂਟ ਹੈ ਜਿਹੜੇ ਜੈਨੂਅਨ ਵੈਰੀਫਾਈ ਆਨਲਾਈਨ ਹੋ ਸਕਦੇ ਹੋਣ।
ਨਾਰਮਲ ਪਾਸਪੋਰਟ ਕਿੰਨੇ ਦਿਨਾਂ 'ਚ ਬਣਦਾ ਤਤਕਾਲ ਤੇ ਨਾਲ?
ਤਤਕਾਲ ਵਾਲਾ ਪਾਸਪੋਰਟ ਤਾਂ ਅਸੀਂ ਮੰਨ ਲਓ ਕਿਸੇ ਨੇ ਅੱਜ ਅਪਲਾਈ ਕੀਤਾ, 3-4 ਦਿਨਾਂ 'ਚ ਅਸੀਂ ਇਸ਼ੂ ਕਰ ਦਿੰਦੇ, 3-4 ਦਿਨ 'ਚ ਬੰਦੇ ਨੂੰ ਪਾਸਪੋਰਟ ਮਿਲ ਜਾਂਦਾ। ਔਰ ਜਿਹੜਾ ਨਾਰਮਲ ਆ, ਉਹ ਜਦੋਂ ਪੁਲਿਸ ਵੈਰੀਫਿਕੇਸ਼ਨ 'ਤੇ ਡਿਪੈਂਡ ਕਰਦਾ, ਕਿਉਂਕਿ ਸਾਡੇ ਕੋਲ ਡਿਮਾਂਡ ਜ਼ਿਆਦਾ ਹੋਣ ਦੇ ਕਰਕੇ ਉਹ ਥੋੜ੍ਹਾ ਜਿਹਾ ਲੇਟ ਹੋ ਰਿਹਾ, ਕਿਉਂਕਿ ਸਾਡੇ ਕੋਲ ਸਟਾਫ ਵੀ ਘੱਟ ਆ। ਲੇਕਿਨ ਅਸੀਂ ਫਿਰ ਵੀ ਪੂਰੀ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਛੁੱਟੀ ਵਾਲੇ ਦਿਨ ਆ ਕੇ ਉਹਨੂੰ ਕਲੀਅਰ ਕਰੀਏ ਜੋ ਪੈਂਡੈਂਸੀ ਹੈਗੀ ਹੈ। ਉਹ ਨਾਰਮਲੀ 15-20 ਦਿਨ 'ਚ ਨਾਰਮਲ ਹੋ ਜਾਂਦਾ।
ਸਰ, ਬਸ ਇਸ ਪੈਂਡੈਂਸੀ ਦਾ ਬਾਜ਼ਾਰਾਂ 'ਚ ਜਿਹੜੇ ਏਜੰਟ ਬੈਠੇ ਉਹ ਫਾਇਦਾ ਉਠਾ ਰਹੇ, ਲੋਕਾਂ ਨੂੰ ਐਕਸਪਲੋਇਟ ਕਰ
ਹਾਂ, ਇਹ ਵੀ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਅੱਜ ਕੱਲ੍ਹ ਪਤਾ ਨਹੀਂ ਪਬਲਿਕ ਨੇ ਮਾਈਂਡ ਹੀ ਬਣਾ ਰੱਖਿਆ ਕਿ ਉਹ ਪਾਸਪੋਰਟ ਦਫ਼ਤਰ ਵਿੱਚ ਆ ਕੇ ਮਿਲਣ ਤੋਂ ਪਹਿਲਾਂ ਏਜੰਟ ਨੂੰ ਮਿਲਣਾ ਪਸੰਦ ਕਰਦੇ ਆ। ਪਤਾ ਨਹੀਂ ਕਿਉਂ। ਮੈਂ ਤਾਂ ਹਰ ਵਾਰੀ ਇਹੀ ਗੱਲ ਕਹਿੰਦਾ ਕਿ ਜਿਸ ਬੰਦੇ ਨੂੰ ਕੋਈ ਵੀ ਅਰਜੈਂਸੀ ਹੈ ਜਾਂ ਕੋਈ ਉਹਦਾ ਪਾਸਪੋਰਟ ਨਾਲ ਰਿਲੇਟਡ ਕੋਈ ਵੀ ਵਰਕ ਹੈਗਾ, ਉਹ ਆ ਕੇ ਪਾਸਪੋਰਟ ਆਫਿਸ ਵਿੱਚ ਪਾਸਪੋਰਟ ਅਫਸਰ ਨੂੰ ਮਿਲੇ। ਮੈਂ 10 ਤੋਂ 12 ਦਾ ਟਾਈਮ ਰੱਖਿਆ, ਕੋਈ ਵੀ ਆ ਕੇ ਮਿਲ ਸਕਦਾ। ਪਰ ਕੋਈ ਜਦੋਂ ਸੁਣਨ ਨੂੰ ਮਿਲਦਾ ਕਿਸੇ ਨਾ ਕਿਸੇ ਬੰਦੇ ਥਰੂ, ਕੋਈ ਏਜੰਟ ਦੇ ਥਰੂ ਹੋ ਗਿਆ, ਪਤਾ ਨਹੀਂ ਉਹਨਾਂ ਦਾ ਕਿਉਂ ਇਹ ਆਪਣੇ ਮਾਈਂਡ ਬਣਾ ਰੱਖਿਆ ਇਹ ਕਿ ਉਹਨਾਂ ਨੇ ਪਹਿਲਾਂ ਏਜੰਟ ਕੋਲ ਜਾਣਾ, ਫਿਰ ਉਹਦਾ ਕੰਮ ਹੋਏਗਾ। ਓਪਨ ਹੈ, 10 ਤੋਂ 12 ਦਾ ਅਸੀਂ ਮੀਟਿੰਗ ਟਾਈਮ ਰੱਖਿਆ, ਕੋਈ ਵੀ ਐਪਲੀਕੈਂਟ ਆ ਕੇ 10 ਤੋਂ 12 ਮਿਲ ਸਕਦਾ।
ਮੈਸੇਜ ਕੀ ਜਿਹੜਾ 3 ਤਰੀਕ ਦਾ ਮੇਲਾ?
ਪਰ ਸਰ, ਇਸ ਤੋਂ ਪਹਿਲਾਂ ਇਹ ਜਿਹੜੀ ਸੀਗੀ, ਜਿਹੜੀ ਅਪਾਇੰਟਮੈਂਟ ਸੀ, ਕਦੀ ਵੀ ਇੰਨਾ ਲੇਟ ਨਹੀਂ ਸੀ ਮਿਲਦੀ ਕਿ 2-2, 3-3 ਮਹੀਨੇ ਪੈਂਡੈਂਸੀ ਰਵੇ। ਇਹ ਹੁਣ ਹੀ ਹੋ ਰਿਹਾ ਕੁਝ ਟਾਈਮ ਤੋਂ, ਇਹਦੀ ਕੀ ਵਜ੍ਹਾ ਹੈਗੀ ਹੈ?
ਮੈਂ ਮੰਨ ਲਓ ਅਸੀਂ 12 1305 ਜਿਹੜੀ ਅਪਾਇੰਟਮੈਂਟ ਅਸੀਂ ਰਿਲੀਜ਼ ਕਰਦੇ ਹਾਂ, ਉਹ ਅਸੀਂ ਆਊਟ ਆਫ ਕਪੈਸਿਟੀ ਕਰਦੇ ਹਾਂ, ਆਪਣੀ ਸਾਡੀ ਕਪੈਸਿਟੀ ਵਿੱਚ ਹੈ ਨਹੀਂ ਇੰਨਾ ਉਹਨੂੰ ਡੀਲ ਕਰਨਾ ਰੋਜ਼, ਲੇਕਿਨ ਫਿਰ ਵੀ ਅਸੀਂ ਕਰ ਰਹੇ ਹਾਂ।
ਹਾਂਜੀ ਹਾਂਜੀ
ਸਟਾਫ ਦੇ ਅਕੋਰਡਿੰਗ
ਲੇਕਿਨ ਹਾਂ, ਸਟਾਫ ਦੀ ਸ਼ਾਰਟੇਜ ਆ ਔਰ ਇੰਨੀ ਮੰਨ ਲਓ ਇੱਕ ਸਾਡਾ ਕੋਈ ਗੌਰਮੈਂਟ ਮੁਲਾਜ਼ਮ ਆ, ਉਹ 150 ਫਾਈਲ ਗ੍ਰਾਂਟ ਕਰ ਸਕਦਾ, ਅਸੀਂ 1305 ਫਾਈਲਾਂ ਕਰ ਰਹੇ ਹਾਂ। ਸਾਡੇ ਕੋਲ ਸਟਾਫ ਹੈ ਸਾਰਾ ਤਿੰਨ ਚਾਰ ਦਾ, ਹੈ ਨਾ, ਲੇਕਿਨ ਫਿਰ ਵੀ ਅਸੀਂ ਫੈਸਿਲਿਟੇਟ ਕਰਨ ਦੇ ਲਈ ਛੁੱਟੀ ਵਾਲੇ ਆ ਕੇ ਦਿਨ ਵੀ ਅਸੀਂ ਕੰਮ ਕਰਦੇ ਹਾਂ। ਔਰ ਪਬਲਿਕ ਦੀ ਡਿਮਾਂਡ ਹੀ ਇੰਨੀ ਵੱਧ ਗਈ ਹੈ, ਕੰਮ ਕਰਨ ਵਾਲੇ ਹੈਂਡ ਉਹੀ ਹੈ, ਸਲੋਟ ਉਹੀ ਹੈ, ਲੇਕਿਨ ਪਬਲਿਕ ਦੀ ਡਿਮਾਂਡ ਜ਼ਿਆਦਾ।
ਉਹਨਾਂ ਨੂੰ ਫਾਈਨਲ ਮੈਸੇਜ ਹੈ ਕਿ ਤਤਕਾਲ ਐਪਲੀਕੈਂਟ ਦੀ ਸਹੂਲਤ ਲਈ ਤੁਸੀਂ 3 ਤਰੀਕ ਨੂੰ ਇੱਕ ਮੇਲਾ ਲਾ ਰਹੇ ਹੋ।
ਹਾਂ, ਮੇਨ ਮਕਸਦ ਇਹ ਹੈ ਕਿ ਅਸੀਂ ਤਤਕਾਲ ਦੀ ਅਪਾਇੰਟਮੈਂਟ ਇਸ ਲਈ ਜਾਰੀ ਕੀਤੀ ਹੈ ਕਿ ਜਿਹੜਾ ਬੰਦਾ ਜ਼ਰੂਰਤਮੰਦ ਹੈਗਾ, ਉਹ ਤਤਕਾਲ ਦੀ ਅਪਾਇੰਟਮੈਂਟ ਲੈ ਲੈ। ਤਤਕਾਲ ਦੀ ਅਪਾਇੰਟਮੈਂਟ ਉਹੀ ਬੰਦਾ ਲਵੇ ਜਿਹਦੇ ਕੋਲ ਤਿੰਨ ਡਾਕੂਮੈਂਟ ਪ੍ਰੋਪਰ ਹੈ, ਜਿਹੜੇ ਆਨਲਾਈਨ ਵੈਰੀਫਾਈ ਹੋ ਸਕਦੇ ਹੋਣ।
3 ਤਰੀਕ ਨੂੰ ਸੇਵਾ ਕੇਂਦਰ ਆ ਸਕਦਾ।
ਹਾਂਜੀ, 3 ਤਰੀਕ ਸੇਵਾ ਕੇਂਦਰ ਵੀ ਆ ਸਕਦੇ, ਪਾਸਪੋਰਟ ਸੇਵਾ ਕੇਂਦਰ ਵੀ ਖੁੱਲ੍ਹਿਆ, ਉੱਥੇ ਨਾਰਮਲ ਕੇਸ ਹੋਣਗੇ ਔਰ ਪੀਸੀਸੀ ਦੀ ਕੋਈ ਅਪਾਇੰਟਮੈਂਟ ਨਹੀਂ ਹੋਏਗੀ। ਔਰ ਜਿਹੜਾ ਤਤਕਾਲ ਦੇ ਵਿੱਚ ਜਿਹਦੇ ਕੋਲ ਪ੍ਰੋਪਰ ਡਾਕੂਮੈਂਟ ਨਹੀਂ ਹੋਣਗੇ, ਜਿਹਦੇ ਕੋਲ ਨਹੀਂ ਹੋਣਗੇ, ਉਹਨੂੰ ਦੁਬਾਰਾ ਚਾਂਸ ਨਹੀਂ ਦਿੱਤਾ ਜਾਊਗਾ। ਉਹ ਇਹ ਸੋਚ ਸਮਝ ਕੇ ਆਪਣਾ ਅਪਾਇੰਟਮੈਂਟ ਲਵੇ ਕਿ ਅਗਰ ਮੇਰੇ ਕੋਲ ਤਤਕਾਲ ਦੇ ਤਿੰਨ ਡਾਕੂਮੈਂਟ ਪ੍ਰੋਪਰ ਹੈ, ਤਦੇ ਮੈਂ ਤਤਕਾਲ ਦੀ ਅਪਾਇੰਟਮੈਂਟ ਲੈਣੀ ਹੈ, ਅਦਰਵਾਈਜ਼ ਮੈਂ ਨਾਰਮਲ ਦੀ ਲੈ ਲਵਾਂ।
ਪਰ ਜਿਹੜੇ ਫਰਜ਼ੀ ਏਜੰਟ ਲੋਕਾਂ ਨੂੰ ਐਕਸਪਲੋਇਟ ਕਰਦੇ, ਉਹਨਾਂ ਲਈ ਤੁਸੀਂ ਉਹਨਾਂ ਨੂੰ ਚੈੱਕ ਰੱਖਿਆ ਜਾਂ ਕਿਸੇ ਤਰੀਕੇ ਸੇ ਪੁਲਿਸ ਨੂੰ ਦੀ ਮਦਦ ਨਾਲ ਜਾਂ
ਦੇਖੋ, ਅੱਜ ਕੱਲ੍ਹ ਤੁਹਾਨੂੰ ਪਤਾ ਸਾਈਬਰ ਕ੍ਰਾਈਮ ਬਹੁਤ ਵਧਿਆ।
ਔਰ ਸਾਈਬਰ ਕ੍ਰਾਈਮ ਨੂੰ ਚੈੱਕ ਕਰਨ ਦੇ ਵਾਸਤੇ ਮਿਨਿਸਟਰੀ ਆਪਣੇ ਲੈਵਲ ਤੇ ਪੂਰੇ ਕੋਸ਼ਿਸ਼ ਕਰ ਰਹੀ ਹੈ, ਲੇਕਿਨ ਫਿਰ ਵੀ ਹੁਣ ਇਸ ਸਿਸਟਮ ਹੀ ਸਾਰਾ IT ਨਾਲ ਰਿਲੇਟਡ ਹੈ, ਮੈਨੂਅਲ ਤਾਂ ਕੁਛ ਹੈ ਨਹੀਂ। ਅਪੁਆਇੰਟਮੈਂਟ ਜਿਹੜੀ ਮਿਲਦੀ ਹੈ, ਆਨਲਾਈਨ ਇੰਟਰਨੈਟ ਤੇ ਮਿਲਦੀ ਹੈ। ਹੁਣ ਇਹ ਪਤਾ ਨਹੀਂ ਏਜੰਟ ਕਿਸ ਤਰ੍ਹਾਂ ਕਰਦੇ, ਕਿਸ ਤਰ੍ਹਾਂ ਨਹੀਂ ਕਰਦੇ, ਮਿਨਿਸਟਰੀ ਲੈਵਲ ਤੇ ਇਹਨੂੰ ਵਿਚਾਰਿਆ ਜਾ ਰਿਹਾ ਹੈ।
ਮੇਨ ਅੱਜ ਕਿੰਨਾ ਟਾਈਮ ਲੱਗ ਰਿਹਾ ਹੈ ਤੇ ਇਸ ਤੋਂ ਬਾਅਦ ਲੋਡ ਕਿੰਨਾ ਘਟੇਗਾ ਤੇ ਕਿੰਨੇ ਟਾਈਮ ਤੱਕ ਆ ਜਾਏਗਾ, ਮੇਨ ਇਹ ਚੀਜ਼ ਕਲੀਅਰ ਕਰ ਦਿਓ।
ਦੇਖੋ, ਮੈਂ ਤੁਹਾਨੂੰ ਆਪਣੇ ਆਫਿਸ ਦੀ ਗੱਲ ਦੱਸੀ ਹੈ ਵੀ ਸਾਡੇ ਜਿਹੜੇ ਇੱਥੇ ਹੈ ਤਤਕਾਲ ਦੀ ਜਿਹੜੀ ਅਪੁਆਇੰਟਮੈਂਟ ਹੈ, ਉਹਨੂੰ 2 ਮਹੀਨੇ ਦਾ ਟਾਈਮ ਮਿਲ ਰਿਹਾ। ਜਿਹੜੇ ਬੰਦੇ ਨੇ ਅੱਜ ਕੋਈ ਤਤਕਾਲ 'ਚ ਅਪੁਆਇੰਟਮੈਂਟ ਲੈਣੀ ਹੈ, ਉਹਨੂੰ 2 ਮਹੀਨੇ ਦੇ ਬਾਅਦ ਦੀ ਅਪੁਆਇੰਟਮੈਂਟ ਮਿਲੇਗੀ ਔਰ ਜਿਹਨੇ ਨਾਰਮਲ ਲੈਣੀ ਹੈ, ਉਹਨੂੰ 3 ਮਹੀਨੇ ਬਾਅਦ ਮਿਲੇਗੀ। ਸਾਡੀ ਕੋਸ਼ਿਸ਼ ਇਹ ਹੈ ਕਿ ਸੈਚਰਡੇ ਨੂੰ ਜਿਹੜੇ ਬੰਦੇ ਜ਼ਰੂਰਤਮੰਦ ਹੈ, ਉਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਫੈਸਿਲਿਟੇਟ ਕਰਕੇ ਜਿਹੜਾ ਸਲੋਟ ਹੈਗਾ, ਟਾਈਮ ਪੀਰੀਅਡ ਜਿਹੜਾ, ਉਹਨੂੰ ਘੱਟ ਕੀਤਾ ਜਾਵੇ। ਇਹ ਹੁਣ ਕਿੰਨੀ ਇੱਕ ਸੈਚਰਡੇ ਲਾਉਣ ਨਾਲ ਹੋ ਰਿਹਾ, ਦੋ ਨਾਲ ਲਾਉਣ ਨਾਲ ਹੋ ਰਿਹਾ ਜਾਂ ਪਬਲਿਕ ਦੀ ਡਿਮਾਂਡ ਹੋਰ ਜ਼ਿਆਦਾ ਵੱਧ ਰਹੀ ਆ, ਇਹ ਉਹਦੇ ਤੇ ਡਿਪੈਂਡ ਕਰਦਾ। ਆਉਣ ਵਾਲੇ ਸਮੇਂ ਵਿੱਚ
ਮਤਲਬ ਅੱਗੇ ਵੀ ਤੁਹਾਡਾ ਲੱਗਦੇ ਰਹਿਣਗੇ ਇਸੇ ਤਰ੍ਹਾਂ ਹੀ ਆ ਜਿਹੜੇ ਤੁਸੀਂ ਲਾ ਰਹੇ ਜੇ?
ਦੇਖੋ, ਅਸੀਂ ਤਾਂ ਪਿਛਲੇ ਸੈਚਰਡੇ ਵੀ ਲਗਾਇਆ ਸੀ, ਲੇਕਿਨ ਪਿਛਲੇ ਸੈਚਰਡੇ ਲਗਾਉਣ ਤੋਂ ਬਾਅਦ ਹੁਣ ਮਿਨਿਸਟਰੀ ਥੋੜ੍ਹਾ ਹੋਰ ਸੀਰੀਅਸ ਹੋ ਗਈ ਹੈ ਵੀ ਨਹੀਂ, ਉਹ ਥੋੜ੍ਹਾ ਉਹਨਾਂ ਨੂੰ ਲੱਗਾ ਵੀ ਸ਼ਾਇਦ ਦੋ ਤਿੰਨ ਸੈਚਰਡੇ ਕੰਮ ਕਰਨ ਤੋਂ ਬਾਅਦ ਇਹ ਜਿਹੜਾ ਸਲੋਟ ਘੱਟ ਜਾਏਗਾ, ਕਿਉਂਕਿ ਮਿਨਿਸਟਰੀ ਬਹੁਤ ਸੀਰੀਅਸਲੀ ਇਹਦੇ ਬਾਰੇ ਸੋਚ ਰਹੀ ਹੈ ਔਰ ਟਾਈਮ ਟੂ ਟਾਈਮ ਸਾਨੂੰ ਡਾਇਰੈਕਸ਼ਨ ਦੇ ਰਹੀ ਹੈ ਵੀ ਤੁਸੀਂ ਇਸ ਤਰ੍ਹਾਂ ਕਰੋ, ਇਸ ਤਰ੍ਹਾਂ ਕਰੋ।
ਹਾਂਜੀ।
ਲੇਕਿਨ ਫਿਰ ਵੀ ਡਿਮਾਂਡ ਅਗਰ ਜ਼ਿਆਦਾ ਹੋਏਗੀ ਔਰ ਕੰਮ ਦਾ ਸਲੋਟ ਉਹੀ ਰਹੇਗਾ, ਉਹ ਆਟੋਮੈਟਿਕਲੀ ਟਾਈਮ ਤੇ ਲੱਗੇਗਾ। ਲੇਕਿਨ ਫਿਰ ਵੀ ਸਾਡੀ ਪੂਰੀ ਕੋਸ਼ਿਸ਼ ਹੈ ਕਿ ਅਸੀਂ ਉਹ ਟਾਈਮ ਨੂੰ ਵੱਧ ਤੋਂ ਵੱਧ ਪਬਲਿਕ ਦੀ ਸੇਵਾ ਕਰਕੇ ਉਹਨੂੰ ਸਲੋਟ ਨੂੰ ਘੱਟ ਕਰਨ ਦੀ ਕੋਸ਼ਿਸ਼ ਕਰੀਏ।